ਇਤਿਹਾਸ ਵਿੱਚ ਪਹਿਲੀ ਵਾਰ ਤੁਸੀਂ ਜਿਹੜੀ ਅੱਜ ਖਬਰ ਦੇ ਰੂਪ ਵਿੱਚ ਇੱਕ ਇੰਟਰਵਿਊ ਸੁਣਨ ਜਾ ਰਹੇ ਹੋ, Sidhu Moosewala ਦੇ ਉੱਪਰ ਇੱਕ ਐਸਾ ਪਹਿਲੀ ਵਾਰ ਖੁਲਾਸਾ ਹੋਣ ਜਾ ਰਿਹਾ। ਕੱਲ ਸਿੱਧੂ ਮੂਸੇਵਾਲੇ ਦੀ ਬਰਸੀ ਸੀ, ਭਾਵੇਂ ਮੈਂ ਪੋਸਟ ਨਹੀਂ ਪਾਈ, ਪਰ ਇੱਕ ਹੋਰ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਇੱਕ ਐਡਾ ਸੱਚ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਰੰਧਾਵਾ ਸਾਹਿਬ ਆਪਣੇ ਮੂੰਹੋਂ ਤੁਹਾਨੂੰ ਦੱਸਣਗੇ, ਕਿਉਂਕਿ ਸਿੱਧੂ ਨੇ ਖੁਦ ਆਪਣੇ ਮੂੰਹ ਦੇ ਨਾਲ ਉਹਨਾਂ ਨੂੰ ਜਿਹੜੀਆਂ ਗੱਲਾਂ ਕਹੀਆਂ ਤੇ ਉਹਨਾਂ ਨੂੰ ਰਿਕਾਰਡਿੰਗਾਂ ਸੁਣਾਈਆਂ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਦੀਆਂ, ਕਿ ਕੀ ਉਹ ਬੰਦੇ ਚਾਹੁੰਦੇ ਸੀ। ਮਾਮਲਾ ਬਹੁਤ ਗੰਭੀਰ ਹੈ ਔਰ ਅੱਜ ਜਿਹੜੀ ਤੁਸੀਂ ਖਬਰ ਦੇ ਰੂਪ ਦੇ ਵਿੱਚ ਇੰਟਰਵਿਊ ਸੁਣੋਗੇ, ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ, ਕਿਉਂਕਿ ਚਾਹੇ ਲੱਖਾਂ ਲੋਕ, ਕਰੋੜਾਂ ਲੋਕ ਸਿੱਧੂ ਦੇ ਫੋਲੋਵਰਸ ਹੋਣ, ਉਹਨੂੰ ਚਾਹਣ ਵਾਲੇ ਹੋਣ, ਪਰ ਸ਼ਾਇਦ ਹੀ ਇਸ ਗੱਲ ਨੂੰ ਜਾਣਦੇ ਹੋਣ, ਕਿਉਂਕਿ ਇਹਦੇ ਤੋਂ ਪਰਦਾ ਕੱਲ ਦੀ ਬਰਸੀ ਤੋਂ ਬਾਅਦ ਚੱਕਿਆ ਗਿਆ। ਤਾਂ ਅੱਜ ਤੁਹਾਡੇ ਸਾਹਮਣੇ ਮੈਂ ਜਿਹੜੀ ਖਬਰ ਦੇ ਰੂਪ ਦੇ ਵਿੱਚ ਅੱਜ ਤੁਹਾਨੂੰ ਇੰਟਰਵਿਊ ਸੁਣਾਉਣ ਜਾ ਰਿਹਾ, ਇਹ ਉਸ ਬੰਦੇ ਦੀ ਹੈ ਜਿਹਦੇ ਕੋਲ Sidhu Moosewala ਜਾਂਦੇ ਨੇ ਤੇ ਖੁਦ ਆਪਣੇ ਮੂੰਹ ਦੇ ਨਾਲ ਖੁਲਾਸਾ ਕਰਦੇ ਨੇ, ਉਹਨਾਂ ਨੂੰ ਰਿਕਾਰਡਿੰਗਾਂ ਸੁਣਾਉਂਦੇ ਨੇ। ਪਰ ਅੱਜ ਤੁਹਾਨੂੰ ਔਰ ਉਹਨਾਂ ਦੇ ਪਰਿਵਾਰ ਤੱਕ ਇਹ ਗੱਲ ਪਹੁੰਚਣੀ ਆ ਕਿ ਆਖਰ ਰੰਧਾਵਾ ਸਾਹਿਬ ਨੂੰ Sidhu Moosewala ਜਦੋਂ ਜਿਉਂਦੇ ਸੀ, ਕੀ ਕੀ ਗੱਲਾਂ ਦੱਸੀਆਂ। ਇਤਿਹਾਸ ਵਿੱਚ ਪਹਿਲੀ ਵਾਰ ਉਹਨਾਂ ਦੇ ਚਾਹਣ ਵਾਲਿਆਂ ਤੱਕ ਇਹ ਵੀਡੀਓ ਪਹੁੰਚਣ ਵਾਲੀ ਆ। ਤਾਂ ਮੈਂ ਚਾਹੂੰਗਾ ਜਿੰਨੇ ਵੀ ਸਿੱਧੂ ਮੂਸੇਵਾਲੇ ਨੂੰ ਚਾਹੁੰਦੇ ਨੇ, ਤਾਂ ਵੱਡੇ ਪੱਧਰ ਦੇ ਉੱਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕੀਤਾ ਜਾਵੇ। ਤਾਂ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
Sidhu Moosewala ਪਹਿਲੀ ਵਾਰ ਮੇਰੇ ਕੋਲ ਜਦੋਂ ਮੈਂ ਜੇਲ੍ਹ ਮਿਨਿਸਟਰ ਸੀਗਾ, ਉਦੋਂ ਆਇਆ ਸੀ ਤੇ ਉਸ ਵੇਲੇ ਮੈਂ ਦਿਨਕਰ ਗੁਪਤਾ ਉਹਨਾਂ ਨੂੰ ਟੈਲੀਫੋਨ ਕੀਤਾ। ਸਿੱਧਾ ਸ਼ਰੇਆਮ ਲਿਖਿਆ ਸੀ ਜਿਹੜੇ ਉਹਨੇ ਮੈਨੂੰ ਆਪਣੇ WhatsApp chat ਜਿਹੜੀ, WhatsApp ਤੇ ਜਿਹੜੇ ਨੂੰ ਮੈਸੇਜ ਚੈਟ ਨਹੀਂ।
WhatsApp chat ਦਿਖਾਈ
ਅੱਛਾ। WhatsApp ਤੇ ਜਿਹੜੇ ਮੈਸੇਜ ਆਏ ਕਿ ਤੂੰ ਸਾਨੂੰ ਆਪਣੇ YouTube ਜਿਹੜੇ ਨੇ ਰਾਈਟਸ ਉਹ ਸਾਨੂੰ ਟ੍ਰਾਂਸਫਰ ਕਰ ਦੇ, ਤੈਨੂੰ ਮਾਰ ਦਿਆਂਗੇ ਅਦਰਵਾਈਜ਼।
ਲਾਰੈਂਸ ਬਿਸ਼ਨੋਈ, ਹਾਂ, ਸਿੱਧਾ ਰਾਈਟ ਮੰਗ ਰਿਹਾ ਸੀ।
ਉਹਨੇ ਉਹਦੀ ਆਵਾਜ਼ ਸੁਣਾਈ, ਕਹਿੰਦਾ ਜੀ ਇਹ ਆ। ਗੋਲਡੀ ਬਰਾੜ ਦੇ ਬੜੇ ਮੈਸੇਜ ਸੀ ਉਹਦੇ 'ਚ। ਅੱਛਾ। ਵਾਇਸ ਮੈਸੇਜ ਸੀ ਉਹਦੇ 'ਚ।
ਤੇ ਸਿੱਧੂ ਨੇ ਸੁਣਾਏ ਤੁਹਾਨੂੰ?
ਹਾਂ, ਸੁਣਾਏ ਸਾਰੇ, ਉਹਦੇ ਵੀ ਸੁਣਾਏ, ਉਹਦੇ ਵੀ ਸੁਣਾਏ, ਇਹਨੇ ਹੋਰ ਕਈਆਂ ਦੇ ਸੁਣਾਏ।
ਐਗਜ਼ੈਕਟ ਯਾਦ ਹੈ ਕੀ ਕਿਹਾ ਸੀ ਉਹਨਾਂ ਨੇ ਜਿਵੇਂ?
ਮੈਂ ਉਹਨਾਂ ਨੂੰ ਆਖਿਆ, ਯਾਰ, ਥੋੜੇ ਜਿਹੇ ਕੋਈ ਕਰਨੇ ਦਿਓ, ਮੇਰੇ ਨਾਲ ਕੋਈ ਸੈਟਲਮੈਂਟ ਕਰ ਲਓ। ਮੈਂ ਦੁਬਾਰਾ ਕਹਿੰਦਾ, ਸਰ, ਤੁਹਾਡੇ ਸਾਰਿਆਂ ਨੂੰ ਜਦ ਜੇ ਕੋਈ ਕਿਸੇ ਨੂੰ ਹੈਗੀ ਹੈ ਥ੍ਰੈਟ ਤੇ ਇਸ ਮੁੰਡੇ ਨੂੰ ਆ।
ਇਹ ਤੁਹਾਨੂੰ ਗੱਲ ADGP ਨੇ ਕਹੀ?
ਹਾਂ, ਮੈਂ ਆਪਣੀ ਗੱਡੀ ਦੇ ਦੇਣਾ, ਤੁਹਾਨੂੰ 10 ਦਿਨ ਲੱਗ ਜਾਣੇ ਜੇ ਇੰਨਾ ਥ੍ਰੈਟ। ਕਹਿੰਦਾ ਜੀ ਇਹਨੂੰ ਮੇਰੇ ਕੋਲ ਭੇਜੋ, ਮੈਂ ਅੱਜ ਹੀ ਦੇ ਕੇ ਭੇਜਾਂਗਾ। ਜਿੱਦਾਂ ਇਹਦੇ ਮਗਰ ਬੰਦੇ ਪਏ, ਅੱਗੇ ਵੀ ਗੱਡੀ ਖੜੀ ਕਰਤੀ, ਪਿੱਛੇ ਵੀ ਕਰ ਦਿੱਤੀ। ਫੇਰ ਗੱਲ ਸੁਣੋ, ਬੁਲਟ ਪ੍ਰੂਫ ਕੀ ਕਰੇਗੀ? ਫੇਰ ਤੇ ਪਿੱਛੇ ਐਸਕੌਰਟ ਹੋਏਗੀ, ਜਿਹੜੇ ਨਾਲ ਪਿਛਲੀ ਗੱਡੀ ਤੋਂ ਆਉਣਗੇ, ਉਹ ਫਾਇਰਿੰਗ ਕਰਨਗੇ, ਬੰਦਾ ਤੇ ਫੇਰ ਬਚੂ।
ਤੁਹਾਨੂੰ ਇਹ ਵੈਸੇ ਸਿੱਧਾ ਸਿੱਧਾ ਕਤਲ ਇਕੱਲਾ YouTube ਦੇ ਰਾਈਟਸ ਲੈਣ ਵਾਲਾ ਮਸਲਾ ਲੱਗਦਾ ਜਾਂ ਤੁਹਾਨੂੰ, ਕਿਉਂਕਿ ਉਹਦੇ ਫਾਦਰ ਕਈ ਵਾਰ ਇਸ ਚੀਜ਼ ਦਾ ਜ਼ਿਕਰ ਕਰਦੇ ਆ, ਕਹਿੰਦੇ ਕਿ ਏਜੰਸੀਆਂ ਇਨਵੋਲਵ ਸੀਗੀਆਂ, ਜਿੱਦਾਂ ਦੇ ਉਹਦੇ ਗਾਣੇ ਸੀ, SYL ਗਾਣਾ।
ਇਸ ਲਈ ਬਣਨਾ ਚਾਹੁੰਦਾ। ਕਹਿੰਦਾ ਮੈਨੂੰ ਹੋਰ ਕੋਈ ਸ਼ੌਕ ਨਹੀਂ, ਮੈਨੂੰ ਇਹੋ ਹੈ ਕਿ ਮੈਨੂੰ ਸਿਕਿਉਰਿਟੀ ਮੇਰੇ ਕੋਲ ਬਣੀ ਰਹੇਗੀ ਤੇ ਮੈਂ ਜੀਂਦਾ ਰਹਾਂ।
ਬੜੀ ਵੱਡੀ ਗੱਲ ਉਹਨੇ ਕੀਤੀ।
ਤਾਂ ਮਾਮਲਾ YouTube channel ਤੱਕ ਪਹੁੰਚ ਚੁੱਕਿਆ ਸੀ, ਯਾਨੀ ਆਫੀਸ਼ੀਅਲ ਜਿਹੜਾ ਅਕਾਊਂਟ ਸੀ ਸਿੱਧੂ ਮੂਸੇਵਾਲਾ ਦਾ, ਬਹੁਤ ਵੱਡੇ ਪੱਧਰ ਦੇ ਉੱਤੇ ਉਹਦੇ ਤੇ ਇਨਕਮ ਹੁੰਦੀ ਹੋਣੀ, ਆਪਾਂ ਨੂੰ ਨਹੀਂ ਪਤਾ, ਪਰ ਲਾਰੈਂਸ ਬਿਸ਼ਨੋਈ ਔਰ ਗੋਲਡੀ ਬਰਾੜ ਬੰਨੀਓਂ, ਰੰਧਾਵਾ ਬੰਨੀਓਂ ਖੁਲਾਸਾ ਕੀਤਾ ਗਿਆ ਪਹਿਲੀ ਵਾਰ। ਕਹਿੰਦਾ ਫਿਰੌਤੀ ਨਹੀਂ, ਕੁਝ ਹੋਰ ਮੰਗਦੇ ਸੀ, ਯਾਨੀ YouTube ਦਾ ਰਾਈਟਸ ਕਹਿੰਦਾ ਇਹ ਭਾਲਦੇ ਸੀ ਕਿ YouTube ਦੀ ਜਿਹੜੀ ਵੀ ਕਮਾਈ ਹੈ ਉਹ ਸਾਡੇ ਕੋਲੇ ਆਵੇ। ਪਰ ਸਿੱਧੂ ਮੂਸੇਵਾਲਾ ਨੇ ਪਹਿਲੀ ਵਾਰ ਯਾਨੀ ਉਹਨਾਂ ਦੇ ਕੋਲ ਖੁਲਾਸਾ ਕੀਤਾ, ਕਿਉਂਕਿ ਰੰਧਾਵਾ ਸਾਹਿਬ ਜੇਲ੍ਹ ਦੇ ਵੀ ਬਹੁਤ ਵੱਡੇ ਅਧਿਕਾਰੀ ਰਹੇ ਨੇ, ਉਸ ਤੋਂ ਬਾਅਦ ਉਹ ਪੋਲੀਟਿਕਸ ਦੇ ਵਿੱਚ ਵੀ ਆਉਂਦੇ ਨੇ। ਤਾਂ ਪਹਿਲੀ ਵਾਰ ਇਹ ਖੁਲਾਸਾ ਹੋਇਆ ਸਿੱਧੂ ਮੂਸੇਵਾਲਾ ਦਾ ਕਿ ਸਿੱਧੂ ਮੂਸੇਵਾਲੇ ਨੇ ਰੰਧਾਵਾ ਸਾਹਿਬ ਦੇ ਕੋਲ ਜਾ ਕੇ ਦੱਸਿਆ ਸੀ, ਜਦੋਂ ਉਹਨੂੰ ਉਹ ਮਿਲਣ ਜਾਂਦੇ ਸੀ ਤਾਂ ਪਹਿਲੀ ਮੁਲਾਕਾਤ ਦੇ ਵਿੱਚ ਉਹਨਾਂ ਨੇ ਜਿਹੜੀ ਪੂਰੀ ਗੱਲ ਦੱਸੀ ਕਿ ਗੋਲਡੀ ਬਰਾੜ ਨੇ ਔਰ ਮੈਨੂੰ ਲਾਰੈਂਸ ਬਿਸ਼ਨੋਈ ਨੇ ਜਿਹੜੀਆਂ WhatsApp ਦੇ ਉੱਤੇ ਵੌਇਸ ਕਾਲ ਯਾਨੀ ਰਿਕਾਰਡਿੰਗ ਕਰ ਰੱਖੀ ਸੀ, ਉਹ ਰਿਕਾਰਡਿੰਗ ਰੰਧਾਵਾ ਸਾਹਿਬ ਨੇ ਆਪਣੇ ਕੰਨਾਂ ਦੇ ਨਾਲ ਸੁਣੀ। ਉਸ ਤੋਂ ਬਾਅਦ ਉਹਨੂੰ ਪੁੱਛਿਆ ਵੀ ਤੂੰ ਕੀ ਕਰਨਾ ਚਾਹੁੰਦਾ? ਤਾਂ ਫੇਰ ਉਹਨੇ ਕਿਹਾ ਵੀ ਮੈਂ ਤਾਂ ਜੀਣਾ ਚਾਹੁੰਦਾ। ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਯਾਨੀ ਜੀਣ ਦੀ ਚਾਹਤ ਤਾਂ ਸੀਗੀ, ਪਰ ਉਹਨੂੰ ਭਲਕ ਲੱਗ ਚੁੱਕੀ ਸੀ ਕਿ ਦੁਸ਼ਮਣ ਚੁਕੰਨੇ ਹੋ ਚੁੱਕੇ ਨੇ, ਜਦੋਂ ਕਿ ਉਹਦੀ ਸਿਕਿਉਰਿਟੀ ਵਾਪਸ ਲਈ ਗਈ ਹੈ। ਇਹਦੇ ਵਿੱਚ ਇੱਕ ਹੋਰ ਬਹੁਤ ਵੱਡਾ ਖੁਲਾਸਾ ਹੋਇਆ ਕਿ ਜਿਹੜੀ ਸਿਕਿਉਰਿਟੀ ਨੂੰ ਲੈ ਕੇ ਗੱਲ ਉੱਠੀ ਹੈ, ਉਹ ਸਰਕਾਰ ਦੇ ਉੱਤੇ ਜਾਂਦਾ ਹੈ ਸਿੱਧਾ ਨਿਸ਼ਾਨਾ, ਕਿ ਸਰਕਾਰ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ, ਕਿ ਭਗਵੰਤ ਮਾਨ ਸਾਹਿਬ ਨੇ ਅਨਾਉਂਸ ਕੀਤਾ ਗਿਆ ਕਿ ਸਿੱਧੂ ਮੂਸੇਵਾਲਾ ਔਰ ਹੋਰ ਕਈ ਬੰਦਿਆਂ ਦੀ ਲਿਸਟ ਬਣੀ ਸੀ, ਜਿਹਦੇ ਵਿੱਚ ਨਾਮ ਇੱਕ ਐਡ ਮੂਸੇਵਾਲੇ ਦਾ ਵੀ ਕਰ ਦਿੱਤਾ ਗਿਆ ਸੀ ਕਿ ਸਿੱਧੂ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਆ, ਤਾਂ ਦੁਸ਼ਮਣਾਂ ਨੂੰ ਉਧਰਲੇ ਪਾਸਿਓਂ ਚੁਕੰਨੇ ਯਾਨੀ ਕਹਿ ਸਕਦੇ ਹੋ ਗਏ ਆ ਜਾਂ ਕਰ ਦਿੱਤੇ ਗਏ ਨੇ। ਤਾਂ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਸਿੰਗਰ, ਪੰਜਾਬ ਦੀ ਮਾਂ ਬੋਲੀ ਪੰਜਾਬੀ ਨੂੰ, ਪੰਜਾਬ ਦੀ ਦਸਤਾਰ ਨੂੰ, ਮਾਨਸਾ ਜ਼ਿਲ੍ਹੇ ਨੂੰ ਪੂਰੇ ਵਰਲਡ ਦੇ ਵਿੱਚ ਨਹੀਂ, ਮੈਂ ਕਹੂੰਗਾ ਵੀ ਜਿਵੇਂ ਵਿਸ਼ਵ ਦੇ ਵਿੱਚ, ਦੁਨੀਆ ਦੇ ਵਿੱਚ ਫੈਲਾ ਦਿੱਤਾ ਹੈ ਕਿ ਮਾਨਸਾ ਇੱਕ ਪੰਜਾਬ ਦਾ ਜ਼ਿਲ੍ਹਾ ਹੈ ਤੇ ਜ਼ਿਲ੍ਹੇ ਦੇ ਵਿੱਚ ਇੱਕ ਮੂਸਾ ਪਿੰਡ ਹੈ। ਪੰਜਾਬ ਦੀ ਕਿਸ ਛਵੀ ਨੂੰ ਬਦਲ ਕੇ ਧਰ ਦੇਣ ਵਾਲਾ ਉਹ ਕਲਾਕਾਰ ਜਿਹਦਾ ਇੱਕ ਖੁਲਾਸਾ ਇੱਕ ਰਾਜ ਦਾ ਰਾਜ ਹੀ ਰਹਿ ਜਾਣਾ ਸੀ। ਰੰਧਾਵਾ ਸਾਹਿਬ ਨੇ ਦੱਸਿਆ ਭਾਈ, ਕਹਿੰਦਾ ਉਹਨਾਂ ਨੇ YouTube ਦੀ ਇਨਕਮ ਨੂੰ ਲੈ ਕੇ ਕਿਤੇ ਨਾ ਕਿਤੇ ਉਹਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਵੱਡੇ ਪੱਧਰ ਦੇ ਉੱਤੇ ਕੀਤੀ ਸੀ। ਬਹੁਤ ਸਾਰੇ ਸਾਥੀ ਨਹੀਂ ਜਾਣਦੇ ਹੁੰਦੇ, ਤਾਂ ਅੱਜ ਇਹ ਗੱਲ ਰੰਧਾਵਾ ਵੱਲੋਂ ਕੀਤੀ ਗਈ ਆ। ਸੋ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।